ਮਤਲਬ ਅੱਗੇ ਮੇਰਾ ਕੰਮਕਾਰ ਨਹੀਂ ਚੱਲਦਾ ਸੀ, ਹੁਣ ਕੰਮਕਾਰ ਵਧੀਆ Waheguru ਜੀ ਦੀ ਕਿਰਪਾ ਨਾਲ ਸੈੱਟ ਹੋ ਗਿਆ ਵਾ। ਫੂਡ ਵੈਸੇ ਫੋਟੋਗ੍ਰਾਫੀ ਵੀ ਕਰਦਾ ਵਾਂ, ਨਾਲ ਨਾਲ ਪਾਰਟ ਟਾਈਮ ਫੂਡ ਕਾਰਟ ਦਾ ਵੀ ਕੰਮ ਕਰ ਰਿਹਾ ਮੈਂ।
ਅੱਛਾ ਜੀ।
ਹਾਂਜੀ, ਮੇਰੇ ਮਾਤਾ ਜੀ ਆਉਂਦੇ ਸੀ, ਉਹਨਾਂ ਦੇ ਦਰਦ ਵਗੈਰਾ ਰਹਿੰਦੀ ਸੀਗੀ, ਪੱਥਰੀ ਵਗੈਰਾ ਦੀ। ਉਹ ਅੱਜ Waheguru ਜੀ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ, ਸਭ ਠੀਕ ਹੈ। ਬਾਬਾ ਦੀਪ ਸਿੰਘ ਨੇ ਬਹੁਤ ਕਿਰਪਾ ਕੀਤੀ। ਮਤਲਬ ਹਰ ਟਾਈਮ ਇਹੀ ਹੈ ਕਿ ਬਾਬਾ ਜੀ ਬਸ ਇੱਦਾਂ ਹੀ ਸੁੱਖ ਵਰਤਾਈ ਰੱਖਣ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਚੜ੍ਹਦੀ ਕਲਾ 'ਚ ਬਖਸ਼ਣ, ਬਾਣੀ ਨਾਲ ਜੋੜਨ। ਕਿ ਤੁਸੀਂ ਜ਼ਰੂਰ ਆਇਆ ਕਰੋ, ਬਾਬਾ ਜੀ ਦੇ ਦਰਸ਼ਨ ਕਰਿਆ ਕਰੋ, ਆਨੰਦ ਮੰਗਲ ਲਿਆ ਕਰੋ, ਤਾਂ ਕਿ ਆਪਾਂ ਜੋ ਅੱਜ ਕੱਲ੍ਹ ਦੇ ਬੱਚਿਆਂ ਨੂੰ ਆਪਾਂ ਚੰਗੇ ਸਿਹਤ ਨਹੀਂ ਦੇ ਪਾਉਂਦੇ ਹਾਂ, ਕਿਉਂਕਿ ਸਾਡੇ ਘਰ ਦੇ ਨਹੀਂ ਜੁੜੇ ਹੁੰਦੇ, ਤਾਂ ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਸੇਧ ਨਹੀਂ ਦੇ ਸਕਦੇ। ਹੁਣ ਸਾਡੇ ਮਾਤਾ ਪਿਤਾ ਜੁੜੇ ਆ ਤਾਂ ਸਾਨੂੰ ਗੁਰੂ ਘਰਾਂ ਨਾਲ ਉਹਨਾਂ ਨੇ ਆਪ ਜੋੜਿਆ। ਜੇ ਅਸੀਂ ਆਪ ਹੀ ਨਹੀਂ ਆਵਾਂਗੇ ਗੁਰਦੁਆਰਾ ਸਾਹਿਬ ਤਾਂ ਆਪਣੇ ਬੱਚਿਆਂ ਨੂੰ ਕਿਹੜੇ ਰਾਹ ਪਾਵਾਂਗੇ? ਸੋ ਅੱਜ ਕੱਲ੍ਹ ਆਪਾਂ ਦੇਖਦੇ ਹੀ ਹਾਂ ਕਿ ਬੱਚਿਆਂ ਦਾ ਬਹੁਤ ਮਾਹੌਲ ਖਰਾਬ ਆ ਅਤੇ ਚਿੱਟੇ ਵਾਲੇ ਪਾਸੇ ਨੂੰ ਤੁਰਿਆ।
ਹੂੰ।
ਸੋ Waheguru ਸਮਰੱਥ ਬਖਸ਼ਣ ਸਾਰਿਆਂ ਨੂੰ ਕਿ ਸਭ ਚੜ੍ਹਦੀ ਕਲਾ, ਸਭ ਠੀਕ ਹੋ ਜਾਏ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ, Dhan Dhan Baba Deep Singh Ji ਦੇ ਗੁਰਦੁਆਰੇ ਪਹੁੰਚੇ ਹੋ ਜੀ, ਕਿੰਨਾ ਕੁ ਸਕੂਨ ਮਿਲਦਾ ਇੱਥੇ ਆ ਕੇ?
ਬਹੁਤ ਸਕੂਨ ਮਿਲਦਾ ਬਾਈ ਜੀ। ਅਸੀਂ ਮਤਲਬ ਜਿਸ ਦਿਨ ਬੁੱਧਵਾਰ ਹੁੰਦਾ, ਸਾਡੇ ਇੰਨੀ ਕੁ ਉਤੇਜਨਾ ਹੁੰਦੀ ਹੈ ਕਿ ਅਸੀਂ ਜਾਈਏ ਜਲਦੀ ਜਲਦੀ ਬਾਬਾ ਜੀ ਦੇ ਦਰਸ਼ਨ ਕਰੀਏ, ਕਿ ਬਹੁਤ ਸੁੱਖ ਮਿਲਦਾ, ਬਹੁਤ ਆਨੰਦ ਮਿਲਦਾ। ਇੱਥੇ ਆ ਕੇ ਸੇਵਾ ਕਰਦੇ ਰਹੀਦਾ ਵਾ, ਆਪਣਾ ਜੋ ਵੀ ਮਿਲਦਾ ਅਸੀਂ ਸੇਵਾ ਕਰ ਲਈਦੀ ਆ, ਆਨੰਦ ਮੰਗਲ ਰਹੀਦਾ ਬਾਬਾ ਜੀ।
ਹੂੰ। ਕਹਿੰਦੇ ਅਹ, ਜਦੋਂ ਸੰਗਤ ਜੁੜਦੀ ਹੈ ਨਾ Baba Deep Singh Ji ਦੇ ਨਾਲ ਜਾਂ ਕਹਿ ਲਓ ਗੁਰੂ ਘਰ ਨਾਲ ਜੁੜਦੀ ਹੈ, ਤਾਂ ਉਸ ਦੇ ਜੀਵਨ ਦੇ ਵਿੱਚ ਬਹੁਤ ਬਦਲਾਅ ਆਉਂਦਾ। ਤੁਹਾਡੇ ਜੀਵਨ 'ਚ ਕੀ ਬਦਲਾਅ ਆਇਆ?
Waheguru ਜੀ, ਮਤਲਬ ਮੈਂ ਇੱਥੇ ਆ ਕੇ, ਅੱਗੇ ਮੈਂ ਦਮਾਲਾ ਸਜਾਉਂਦਾ ਨਹੀਂ ਸੀਗਾ, ਮੈਨੂੰ ਦਮਾਲੇ ਨਾਲ ਸ਼ੌਂਕ ਪਿਆ।
ਹੂੰ।
ਮਤਲਬ ਸ਼ੌਂਕ ਦੀ ਗੱਲ ਨਹੀਂ ਹੈ, ਇਹ ਪ੍ਰੇਮ ਹੈ, ਸਾਡੇ ਗੁਰੂ ਦੀ ਦਸਤਾਰ ਆ।
ਪ੍ਰੇਮ ਪ੍ਰੇਮ ਹੈ। ਹੂੰ।
ਤਾਂ ਮਤਲਬ ਇਹ ਚੀਜ਼ ਉਹ ਫਿਰ ਉਤੇਜਨਾ ਨਾਲ ਹੁੰਦੀ ਹੈ ਕਿ ਚਲੋ Waheguru ਦੀ ਸੇਵਾ ਕਰਦੇ ਹਾਂ, ਇੱਕ ਮਨ ਜੁੜਿਆ ਰਹਿੰਦਾ ਵਾ, ਅੰਮ੍ਰਿਤ ਅੰਮ੍ਰਿਤ ਦੇ ਧਾਰਨੀ ਹੋਵਾਂਗੇ, ਬਾਣੀ ਨਾਲ ਜੁੜਾਂਗੇ ਇੱਦਾਂ Waheguru ਜੀ।
ਹੂੰ।
ਅਤੇ Baba Deep Singh Ji ਨੇ ਬਹੁਤ ਕਿਰਪਾ ਕੀਤੀ ਆ। ਮਤਲਬ ਅੱਗੇ ਮੇਰਾ ਕੰਮਕਾਰ ਨਹੀਂ ਚੱਲਦਾ ਸੀ, ਹੁਣ ਕੰਮਕਾਰ ਵਧੀਆ Waheguru ਜੀ ਦੀ ਕਿਰਪਾ ਨਾਲ ਸੈੱਟ ਹੋ ਗਿਆ ਵਾ।
ਹੂੰ।
ਫੂਡ ਵੈਸੇ ਫੋਟੋਗ੍ਰਾਫੀ ਵੀ ਕਰਦਾ ਵਾਂ, ਨਾਲ ਨਾਲ ਪਾਰਟ ਟਾਈਮ ਫੂਡ ਕਾਰਟ ਦਾ ਵੀ ਕੰਮ ਕਰ ਰਿਹਾ ਮੈਂ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ
ਮਤਲਬ Waheguru ਨੇ ਕਿੱਤਾ ਬਖਸ਼ਿਆ ਹੈ ਨਾ, ਵੀ ਕਹਿੰਦੇ ਨੇ ਜਦੋਂ ਇੱਥੇ ਆਉਂਦੀ ਹੈ ਨਾ ਸੰਗਤ, ਤਾਂ ਜੇਕਰ ਉਹਨੂੰ ਕੁਛ ਵੀ ਦੁੱਖ ਤਕਲੀਫ ਹੈ ਜਾਂ ਕਿਸੇ ਅ, ਕੋਈ ਵੀ ਹੈ ਨਾ, ਸਭ ਕੁਝ ਦੂਰ ਹੋ ਜਾਂਦਾ ਹੈ।
ਹਾਂਜੀ ਹਾਂਜੀ ਸਭ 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 ਦੂਰ ਹੋ ਜਾਂਦਾ। ਹਾਂਜੀ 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 ਮੇਰੇ ਮਾਤਾ ਜੀ ਆਉਂਦੇ ਸੀ, ਉਹਨਾਂ ਦੇ ਦਰਦ ਵਗੈਰਾ ਰਹਿੰਦੀ ਸੀਗੀ, ਪੱਥਰੀ ਵਗੈਰਾ ਦੀ। ਉਹ ਅੱਜ Waheguru ਜੀ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ, ਸਭ ਠੀਕ ਹੈ। ਬਾਬਾ ਦੀਪ ਸਿੰਘ ਨੇ ਬਹੁਤ ਕਿਰਪਾ ਕੀਤੀ ਹੈ।
ਹੂੰ। Waheguru ਜੀ, ਕਿੰਨਾ ਕੁ ਸ਼ੁਕਰ ਕਰਦੇ ਆ Waheguru ਦਾ ਵੀ ਜਦੋਂ ਅ, ਸੁੱਖ ਸ਼ਾਂਤੀ ਜਿਹੜੀ ਕਿ ਜੀਵਨ ਦੇ ਵਿੱਚ Waheguru ਜੀ ਦੇ ਦੇਣ ਫਿਰ।
ਬਹੁਤ ਬਸ ਮਤਲਬ ਹਰ ਟਾਈਮ ਇਹੀ ਹੈ ਕਿ ਬਾਬਾ ਜੀ ਬਸ ਇੱਦਾਂ ਹੀ ਸੁੱਖ ਵਰਤਾਈ ਰੱਖਣ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਚੜ੍ਹਦੀ ਕਲਾ 'ਚ ਬਖਸ਼ਣ, ਬਾਣੀ ਨਾਲ ਜੋੜਨ।
ਹੂੰ।
Waheguru ਜੀ ਕਾ
ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ?
ਕਿ ਤੁਸੀਂ ਜ਼ਰੂਰ ਆਇਆ ਕਰੋ, ਬਾਬਾ ਜੀ ਦੇ ਦਰਸ਼ਨ ਕਰਿਆ ਕਰੋ, ਆਨੰਦ ਮੰਗਲ ਲਿਆ ਕਰੋ, ਤਾਂ ਕਿ ਆਪਾਂ ਜੋ ਅੱਜ ਕੱਲ੍ਹ ਦੇ ਬੱਚਿਆਂ ਨੂੰ ਆਪਾਂ ਚੰਗੇ ਸਿਹਤ ਨਹੀਂ ਦੇ ਪਾਉਂਦੇ ਹਾਂ, ਕਿਉਂਕਿ ਸਾਡੇ ਘਰ ਦੇ ਨਹੀਂ ਜੁੜੇ ਹੁੰਦੇ, ਤਾਂ ਇਸ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਸੇਧ ਨਹੀਂ ਦੇ ਸਕਦੇ। ਹੁਣ ਸਾਡੇ ਮਾਤਾ ਪਿਤਾ ਜੁੜੇ ਆ ਤਾਂ ਸਾਨੂੰ ਗੁਰੂ ਘਰਾਂ ਨਾਲ ਉਹਨਾਂ ਨੇ ਆਪ ਜੋੜਿਆ। ਜੇ ਅਸੀਂ ਆਪ ਹੀ ਨਹੀਂ ਆਵਾਂਗੇ ਗੁਰਦੁਆਰਾ ਸਾਹਿਬ ਤਾਂ ਆਪਣੇ ਬੱਚਿਆਂ ਨੂੰ ਕਿਹੜੇ ਰਾਹ ਪਾਵਾਂਗੇ?
ਬਿਲਕੁਲ ਬਿਲਕੁਲ।
ਸੋ ਅੱਜ ਕੱਲ੍ਹ ਆਪਾਂ ਦੇਖਦੇ ਹੀ ਹਾਂ ਕਿ ਬੱਚਿਆਂ ਦਾ ਬਹੁਤ ਮਾਹੌਲ ਖਰਾਬ ਆ ਅਤੇ ਚਿੱਟੇ ਵਾਲੇ ਪਾਸੇ ਨੂੰ ਤੁਰਿਆ।
ਹੂੰ।
ਸੋ Waheguru ਸਮਰੱਥ ਬਖਸ਼ਣ ਸਾਰਿਆਂ ਨੂੰ ਕਿ ਸਭ ਚੜ੍ਹਦੀ ਕਲਾ, ਸਭ ਠੀਕ ਹੋ ਜਾਏ। Waheguru ਜੀ ਕਾ ਖਾਲਸਾ, Waheguru ਜੀ।
ਠੀਕ ਹੈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।